ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੇ ਕਸਬਾ ਔੜ ਵਿਖੇ ਦੁੱਗਲ ਸੈਨਟਰੀ ਸਟੋਰ ਤੋਂ ਲੱਖਾਂ ਦਾ ਸਮਾਨ ਹੋਇਆ ਚੋਰੀ। ਇਸ ਮੌਕੇ ਤੇ ਦੁੱਗਲ ਸੈਨਟਰੀ ਸਟੋਰ ਦੇ ਮਾਲਕ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਸਾਡੇ ਗਵਾਂਢੀ ਹਲਵਾਈ ਦਾ ਕੰਮ ਕਰਦੇ ਹਨ ਤੇ ਸਵੇਰੇ ਜਦੋਂ ਇੱਧਰੋਂ ਲੰਘੇ ਤਾਂ ਉਹਨਾਂ ਨੇ ਦੱਸਿਆ ਕਿ ਤੁਹਾਡੀ ਦੁਕਾਨ ਦਾ ਸ਼ਟਰ ਚੱਕ ਹੋਇਆ ਹੈ, ਮੈਨੂੰ ਲੱਗਦਾ ਹੈ ਕਿ ਚੋਰੀ ਹੋ ਗਈ ਹੈ। ਔੜ ਵਿੱਚ ਚੋਰਾਂ ਦੇ ਹੌਸਲੇ ਦਿਨ ਪ੍ਰਤੀ ਦਿਨ ਬੁਲੰਦ ਹੁੰਦੇ ਜਾ ਰਹੇ ਹਨ। ਇਸ ਮੌਕੇ ਦੁਕਾਨਦਾਰ ਨੇ ਦੱਸਿਆ ਹੈ ਕਿ ਇਸ ਵਿੱਚੋਂ ਲੱਖਾਂ ਦਾ ਸਮਾਨ ਜਿਹੜਾ ਚੋਰੀ ਕਰਕੇ ਲੈ ਗਏ। ਕੁਝ ਕੁ ਟੂਟੀਆਂ ਅਤੇ LCD ਤੇ ਪੈਸੇ ਵੀ ਪਏ ਸਨ, ਉਹ ਵੀ ਸਮਾਨ ਚੋਰੀ ਕਰਕੇ ਲੈ ਗਏ। ਆਓ ਸੁਣਦੇ ਹਾਂ ਇਸ ਮੌਕੇ ਤੇ ਦੁਕਾਨ ਮਾਲਕ ਦਾ ਕੀ ਕਹਿਣਾ ਹੈ।
ਸਰਬਜੀਤ ਕੁਮਾਰ ਜੀ। ਇਹ ਜੀ ਸਾਨੂੰ ਸਵੇਰੇ ਪਤਾ ਲੱਗਿਆ, ਸਾਡੇ ਭਾਜੀ ਹੁਣੀ ਹਲਵਾਈ ਦਾ ਕੰਮ ਕਰਦੇ ਆ ਜੀ। ਉਹਨਾਂ ਨੇ ਦੱਸਿਆ ਘਰੇ ਜਾ ਕੇ ਵੀ ਤੇਰਾ ਸ਼ਟਰ ਪੱਟ ਹੋਇਆ ਵੀ ਚੋਰੀ ਹੋ ਗਈ। ਅਸੀਂ ਸਾਰੇ ਮੰਮੀ ਹੁਣੀ, ਡੈਡੀ ਹੁਣੀ ਸਾਰੇ ਇਕੱਠੇ ਹੋ ਗਏ, ਅਸੀਂ ਨੱਠਿਆ ਜੀ ਫਟਾਫਟ। ਨੁਕਸਾਨ ਦੇਖੋ ਕਿੱਦਾਂ ਹੋ ਗਿਆ ਜੀ। ਹਾਂਜੀ, ਨੁਕਸਾਨ ਜੀ ਅੰਦਰ ਤਾਂ ਵੜ ਨਹੀਂ ਹੋਇਆ ਜੀ, ਹੁਣ ਅੰਦਰ ਸਮਾਨ ਮਹਿੰਗਾ ਬਹੁਤ ਪਿਆ ਸੀਗਾ ਜੀ। 5-7 ਹਜ਼ਾਰ ਰੁਪਈਆ ਗੱਲੇ 'ਚ ਵੀ ਪਿਆ ਸੀਗਾ ਜੀ ਤੇ ਪਿੱਤਲ ਦੀਆਂ ਟੂਟੀਆਂ, ਮਹਿੰਗਾ ਸਮਾਨ ਜਿਹੜਾ ਲੈ ਗਏ ਜੀ। ਵੱਡੀਆਂ ਸੀਟਾਂ ਸੂਟਾਂ ਜਿਹੜੀਆਂ ਉਹ ਛੱਡ ਗਏ ਆ, ਬਾਕੀ ਸਮਾਨ ਲੈ ਗਏ ਜੀ। ਕੈਮਰੇ, DVR, ਹਾਂਜੀ, LCD ਵੀ ਸਾਰਾ ਕੁਝ ਲੈ ਗਏ ਜੀ ਪੱਟ ਕੇ। ਹਾਂਜੀ, ਕੀਤਾ ਜੀ ਫੋਨ, ਆਉਣ ਲੱਗੇ ਜੀ। ਸਰਪੰਚ ਸਾਹਿਬ ਨੂੰ ਵੀ ਕੀਤਾ ਵੀ, ਉਹ ਵੀ ਆਉਣ ਲੱਗੇ ਜੀ।
ਤੁਹਾਨੂੰ ਕਿਸੇ ਤੇ ਕੋਈ ਸ਼ੱਕ ਵਗੈਰਾ ਜਾਂ ਕਿੱਦਾਂ?
ਨਹੀਂ, ਸ਼ੱਕ ਨਹੀਂ ਹੈਗਾ ਜੀ। ਮੇਰਾ ਤਕਰੀਬਨ 2.5-3 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕੀ ਤੁਸੀਂ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੂੰ ਜੀ ਇਦਾਂ ਦੇ ਜਿਹੜੇ ਨਸ਼ੇੜੀ ਬੰਦੇ ਜਿਨ੍ਹਾਂ ਨੇ ਇਹ ਕੀਤਾ, ਉਹਨਾਂ ਦੇ ਨੱਥ ਪਾਣੀ ਚਾਹੀਦੀ ਆ, ਉਹਨਾਂ ਨੂੰ ਮਾੜਿਆ ਫਾੜਨਾ ਸੀ ਤਾਂ ਗਰੀਬੀ ਦਾ ਵੀ ਕੰਮ ਸਾਡਾ ਮਾੜਾ ਮੋਟਾ ਕੀਤਾ ਸੀ।